ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। anmol vichar channel ਵਿੱਚ ਆਪ ਸਭ ਦਾ ਸਵਾਗਤ ਹੈ। ਸੰਗਤ ਜੀ, ਸਿਆਣੇ ਅਕਸਰ ਸਮਝਾਉਂਦੇ ਹੋਏ ਕਹਿੰਦੇ ਆ ਕਿ ਬੰਦਾ ਕਦੇ ਵੀ ਕਿਸੇ ਵੱਡੇ ਪਹਾੜ ਤੋਂ ਠੋਕਰ ਖਾ ਕੇ ਨਹੀਂ ਡਿੱਗਦਾ, ਬਲਕਿ ਛੋਟੇ-ਛੋਟੇ ਰੋੜਿਆਂ ਤੋਂ ਠੋਕਰ ਖਾ ਕੇ ਡਿੱਗ ਸਕਦਾ ਹੈ। ਬਸ ਉਸੇ ਹੀ ਤਰ੍ਹਾਂ ਬੰਦਾ ਆਪਣੀ ਜ਼ਿੰਦਗੀ ਦੇ ਵਿੱਚ ਵੱਡੇ ਪਾਪ ਕਰਕੇ ਨਹੀਂ, ਬਲਕਿ ਕਈ ਵਾਰ ਛੋਟੇ-ਛੋਟੇ ਪਾਪ ਕਰਕੇ ਹੀ ਆਪਣੀ ਜ਼ਿੰਦਗੀ ਦੇ ਵਿੱਚ ਵੱਡੇ ਦੁੱਖਾਂ ਦੇ ਪਹਾੜ ਖੜੇ ਕਰ ਲੈਂਦਾ ਹੈ। ਮਹਾਂਪੁਰਖ ਜੀ ਕਹਿੰਦੇ, ਇੱਥੇ ਕਿਸੇ ਵੀ ਇਨਸਾਨ ਨੂੰ ਜੋ ਵੀ ਮਿਲ ਰਿਹਾ ਹੈ, ਉਹਦੇ ਨਾਲ ਜੋ ਵੀ ਹੋ ਰਿਹਾ ਹੈ, ਉਹ ਬਿਨਾਂ ਕਾਰਨ ਤੋਂ ਨਹੀਂ ਹੋ ਰਿਹਾ, ਉਹ ਕਿਸੇ ਕਾਰਨ ਕਰਕੇ ਹੋ ਰਿਹਾ ਹੈ। ਅੱਜ ਸਾਨੂੰ ਜੋ ਵੀ ਮਿਲ ਰਿਹਾ ਹੈ ਨਾ, ਉਹ ਅਸੀਂ ਕਿਤੇ ਨਾ ਕਿਤੇ ਕਿਸੇ ਨੂੰ ਦਿੱਤਾ ਸੀ, ਭਾਵ ਕਿ ਸਾਡਾ ਦਿੱਤਾ ਹੋਇਆ ਹੀ ਸਾਨੂੰ ਵਾਪਸ ਆ ਰਿਹਾ ਹੈ। ਭਾਵੇਂ ਦੁੱਖ ਦੀ ਗੱਲ ਕਰ ਲਓ ਤੇ ਭਾਵੇਂ ਸੁੱਖ ਦੀ ਗੱਲ ਕਰ ਲਓ, ਜੋ ਦਿੱਤਾ ਸੀ ਉਹ ਹੀ ਸਾਨੂੰ ਵਾਪਸ ਮਿਲ ਰਿਹਾ ਹੈ। ਇਸ ਲਈ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨੀ ਆ ਉਹਨਾਂ ਛੋਟੇ-ਛੋਟੇ ਪਾਪ ਜਾਂ ਪੁੰਨ ਦੀ, ਜੋ ਆਪਾਂ ਰੋਜ਼ ਹੀ ਆਪਣੀ ਜ਼ਿੰਦਗੀ ਦੇ ਵਿੱਚ ਕਰਦੇ ਆ, ਜੋ ਸਾਡੀ ਜ਼ਿੰਦਗੀ ਦੇ ਵਿੱਚ ਦੁੱਖ ਜਾਂ ਸੁੱਖ ਦਾ ਕਾਰਨ ਬਣਦੇ ਆ। ਇਸ ਕਰਕੇ ਆਪ ਜੀ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਅੱਜ ਦੀ ਇਸ ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਿਓ। ਅੱਜ ਦੀ ਵੀਡੀਓ ਦੀ ਇਹ ਜਾਣਕਾਰੀ ਤੁਹਾਡੇ ਬਹੁਤ ਕੰਮ ਆਵੇਗੀ। ਪਤਾ ਲੱਗੇਗਾ ਕਿ ਅਸੀਂ ਕਿਸ ਤਰ੍ਹਾਂ ਜਾਣੇ ਅਣਜਾਣੇ ਦੇ ਵਿੱਚ ਪਾਪ ਜਾਂ ਪੁੰਨ ਕਮਾਉਂਦੇ ਆ। ਕਈ ਵਾਰ ਸਾਨੂੰ ਪਤਾ ਹੀ ਨਹੀਂ ਹੁੰਦਾ ਕਿ ਸਾਡੇ ਹੱਥੋਂ ਕਿਹੜੇ ਮਾੜੇ ਕੰਮ ਹੋ ਗਏ ਜਾਂ ਕਿਹੜੇ ਚੰਗੇ ਕੰਮ ਹੋ ਗਏ। ਉਹ ਜਾਣੇ ਅਣਜਾਣੇ ਦੇ ਵਿੱਚ ਹੋ ਰਹੇ ਆ, ਪਰ ਉਹ ਪਾਪ ਜਾਂ ਪੁੰਨ ਬਣ ਰਹੇ ਆ। ਸਭ ਤੋਂ ਪਹਿਲਾਂ ਆਪਾਂ ਗੱਲ ਕਰਨੀ ਆ ਆਪਣੀ ਬੋਲਬਾਣੀ ਦੀ, ਕਿ ਬੋਲਬਾਣੀ ਦੇ ਰਾਹੀਂ ਅਸੀਂ ਕਿਸ ਤਰ੍ਹਾਂ ਪਾਪ ਜਾਂ ਪੁੰਨ ਕਮਾ ਸਕਦੇ ਆ। ਇਦਾਂ ਹੀ ਕਹਿੰਦੇ ਨਾ, ਇੱਕ ਵਾਰ ਇੱਕ ਬੀਬੀ ਦਾ ਐਕਸੀਡੈਂਟ ਹੋ ਗਿਆ। ਉਹ ਐਕਸੀਡੈਂਟ ਦੇ ਵਿੱਚ ਉਹਦੀ ਇੱਕ ਅੱਖ ਦੀ ਰੋਸ਼ਨੀ ਚਲੀ ਗਈ, ਤੇ ਆਪਾਂ ਸਾਰੇ ਜਾਣਦੇ ਹਾਂ ਵੀ ਜਦੋਂ ਕਿਸੇ ਮਨੁੱਖ ਦੀ ਇੱਕ ਅੱਖ ਦੀ ਰੋਸ਼ਨੀ ਚਲੇ ਜਾਵੇ ਤਾਂ ਉਹਨੂੰ ਰਫ ਭਾਸ਼ਾ ਦੇ ਵਿੱਚ ਕਾਣਾ ਕਿਹਾ ਜਾਂਦਾ ਹੈ ਕਿ ਇਹ ਬੰਦਾ ਕਾਣਾ ਹੋ। ਤਾਂ ਕਹਿੰਦੇ ਉਹ ਬੀਬੀ ਦੀ ਇੱਕ ਅੱਖ ਦੀ ਰੋਸ਼ਨੀ ਚਲੀ ਗਈ। ਇੱਕ ਦੂਸਰੀ ਬੀਬੀ ਉਹਦਾ ਪਤਾ ਲੈਣ ਆਈ, ਜਿਹਦੀ ਪਹਿਲਾਂ ਹੀ ਇਹਦੇ ਨਾਲ ਨਹੀਂ ਸੀ ਬਣਦੀ। ਕਹਿੰਦੇ ਉਹਨੇ ਆ ਕੇ ਸਿੱਧਾ ਹੀ ਇਹਨੂੰ ਕਿਹਾ ਕਿ ਹੈ ਭੈਣੇ, ਮੈਂ ਸੁਣਿਆ ਤੂੰ ਕਾਣੀ ਹੋ ਗਈ ਆ। ਕਹਿੰਦੇ ਜਦੋਂ ਇਹਨੇ ਕਾਣੀ ਸ਼ਬਦ ਦੀ ਵਰਤੋਂ ਕੀਤੀ ਤਾਂ ਉਹ ਬੀਬੀ ਦੇ ਮਨ ਨੂੰ ਬਹੁਤ ਠੇਸ ਪਹੁੰਚੀ, ਮਨ ਦੁਖੀ ਹੋ ਗਿਆ। ਉਹ ਕਹਿਣ ਲੱਗੀ, ਭੈਣੇ ਥੋੜਾ ਸੋਚ ਸਮਝ ਕੇ ਬੋਲ, ਤੂੰ ਇਹ ਕੀ ਕਹਿ ਰਹੀ ਆ? ਕਹਿੰਦੇ ਉਹ ਕਹਿਣ ਲੱਗੀ ਵੀ ਦੱਸ, ਕਾਣੇ ਨੂੰ ਕਾਣਾ ਹੀ ਕਵਾਂਗੇ। ਹੁਣ ਤੇਰੀ ਇੱਕ ਅੱਖ ਦੀ ਰੋਸ਼ਨੀ ਚਲੀ ਗਈ ਹੈ ਤਾਂ ਤੂੰ ਕਾਣੀ ਹੋ ਗਈ ਹੈ, ਹੁਣ ਤੂੰ ਆਦਤ ਪਾ ਲਾ ਇਹ ਸੁਣਨ ਦੀ, ਗੁੱਸਾ ਨਾ ਕਰ, ਮੈਂ ਤਾਂ ਸੱਚਾਈ ਕਹਿ ਰਹੀ ਹਾਂ, ਤੈਨੂੰ ਸੱਚਾਈ ਦੱਸ ਰਹੀ ਹਾਂ। ਕਹਿੰਦੇ ਉਹ ਬੀਬੀ ਦੇ ਬੋਲ ਇੰਨੇ ਤਿੱਖੇ, ਇੰਨੇ ਕੌੜੇ ਸਨ, ਸਮਝੋ ਵੀ ਉਹ ਪਤਾ ਲੈਣ ਨਹੀਂ ਆਈ, ਉਹਦੇ ਜ਼ਖਮਾਂ ਦੇ ਉੱਤੇ ਲੂਣ ਛਿੜਕਣ ਆਈ। ਕਹਿੰਦੇ ਨਾਲ ਦੀ ਨਾਲ ਹੀ ਇੱਕ ਹੋਰ ਬੀਬੀ ਆਈ, ਉਹਨੇ ਵੀ ਆ ਕੇ ਉਸ ਬੀਬੀ ਦਾ ਹਾਲ ਚਾਲ ਪੁੱਛਣਾ ਸ਼ੁਰੂ ਕੀਤਾ। ਕਿਹਾ, ਭੈਣੇ ਮੈਂ ਸੁਣਿਆ ਏ ਐਕਸੀਡੈਂਟ ਦੇ ਵਿੱਚ ਤੇਰੀਆਂ ਅੱਖਾਂ ਦੀ ਰੋਸ਼ਨੀ ਚਲੀ ਗਈ, ਮੈਨੂੰ ਦੱਸ ਤੇਰੇ ਨਾਲ ਇਹ ਸਭ ਕੁਝ ਕਿਵੇਂ ਹੋਇਆ? ਕਹਿੰਦੇ ਉਹਨੇ ਦੱਸਿਆ ਤਾਂ ਫਿਰ ਉਹ ਬੀਬੀ ਨੇ ਦਿਲਾਸਾ ਦਿੰਦੇ ਹੋਏ ਕਿਹਾ ਵੀ ਚੱਲ ਕੋਈ ਗੱਲ ਨਹੀਂ ਭੈਣੇ, ਤੂੰ ਪ੍ਰਮਾਤਮਾ ਦਾ ਸ਼ੁਕਰ ਮਨਾ, ਤੇਰੀ ਦੂਸਰੀ ਅੱਖ ਬਚ ਗਈ, ਤੇਰੇ ਕਿਸੇ ਹੋਰ ਅੰਗ ਪੈਰ ਨੂੰ ਸੱਟ ਫੇਟ ਨਹੀਂ ਲੱਗੀ, ਸਭ ਤੋਂ ਵੱਡੀ ਗੱਲ ਕਿ ਤੇਰੀ ਜਾਨ ਬਚ ਗਈ, ਤੂੰ ਪਰਮਾਤਮਾ ਦਾ ਸ਼ੁਕਰ ਕਰ, ਕੋਈ ਗੱਲ ਨਹੀਂ, ਤੂੰ ਇਹ ਦੁਨੀਆ ਨੂੰ ਦੇਖ ਤਾਂ ਸਕਦੀ ਆ ਨਾ, ਇੱਕ ਅੱਖ ਦੀ ਰੋਸ਼ਨੀ ਤੇਰੇ ਕੋਲ ਹੈ। ਕਹਿੰਦੇ ਜਦੋਂ ਉਹ ਬੀਬੀ ਨੇ ਪਿਆਰ ਦੇ ਨਾਲ ਦਿਲਾਸਾ ਦਿੱਤਾ ਤਾਂ ਉਹ ਬੀਬੀ ਦੇ ਮਨ ਨੂੰ ਬੜਾ ਚੰਗਾ ਲੱਗਾ। ਭਾਵ ਕਿ ਗੱਲ ਤਾਂ ਇੱਥੇ ਸੱਚਮੁੱਚ ਸੱਚਾਈ ਹੋ ਰਹੀ ਸੀ ਕਿ ਉਹਦੀ ਇੱਕ ਅੱਖ ਦੀ ਰੋਸ਼ਨੀ ਚਲੀ ਗਈ, ਪਰ ਦੂਜੀਆਂ ਦੋਵਾਂ ਬੀਬੀਆਂ ਦੇ ਪਤਾ ਲੈਣ ਦਾ ਤਰੀਕਾ ਵੱਖ-ਵੱਖ ਸੀ। ਉਹਨਾਂ ਦੇ ਮੂੰਹੋਂ ਨਿਕਲੇ ਹੋਏ ਸ਼ਬਦ ਬੋਲ ਵੱਖ-ਵੱਖ ਸੀ। ਇੱਕ ਦੇ ਸ਼ਬਦ, ਇੱਕ ਦੇ ਬੋਲ ਉਹਦੇ ਜ਼ਖਮਾਂ ਤੇ ਲੂਣ ਛਿੜਕਣ ਦਾ ਕੰਮ ਕੀਤਾ, ਦੂਜੀ ਦੇ ਬੋਲਾਂ ਨੇ ਉਹਦੇ ਜ਼ਖਮਾਂ ਦੇ ਉੱਤੇ ਮਲਮ ਬਣ ਕੇ ਕੰਮ ਕੀਤਾ। ਸੋ ਸੰਗਤ ਜੀ, ਕਹਿਣ ਦਾ ਭਾਵ ਇਹ ਆ ਕਿ ਕਈ ਵਾਰ ਅਸੀਂ ਬੋਲਾਂ ਦੇ ਰਾਹੀਂ ਕਿਸੇ ਦੇ ਮਨ ਨੂੰ ਬਹੁਤ ਠੇਸ ਪਹੁੰਚਾ ਦਿੰਦੇ ਆ ਅਤੇ ਕਿਸੇ ਦੇ ਮਨ ਨੂੰ ਦੁਖੀ ਕਰਨਾ ਸਭ ਤੋਂ ਵੱਡਾ ਪਾਪ ਆ, ਉਹ ਭਾਵੇਂ ਆਪਾਂ ਕਿਸੇ ਵੀ ਤਰੀਕੇ ਦੇ ਨਾਲ ਕਰੀਏ। ਸਾਡੀ ਬੋਲ ਬਾਣੀ, ਸਾਡੇ ਬੋਲ ਇੱਦਾਂ ਦੇ ਹੋਣੇ ਚਾਹੀਦੇ ਆ, ਸਾਡੇ ਸ਼ਬਦਾਂ ਦੇ ਵਿੱਚ ਇੰਨੀ ਤਾਕਤ ਹੋਣੀ ਚਾਹੀਦੀ ਹੈ ਕਿ ਸਾਡੇ ਕੋਲ ਕੋਈ ਹਾਰਿਆ ਹੋਇਆ ਮਨੁੱਖ ਆਵੇ, ਉਹਦੇ ਅੰਦਰ ਅਸੀਂ ਜ਼ਿੰਦਗੀ ਜਿਉਣ ਦਾ ਜਜ਼ਬਾ ਭਰ ਸਕੀਏ। ਸਾਡੇ ਕੋਲ ਕੋਈ ਬਿਲਕੁਲ ਨਿਰਾਸ਼ ਵਿਅਕਤੀ ਆਵੇ, ਸਾਡੇ ਬੋਲ, ਸਾਡੇ ਸ਼ਬਦ ਉਹਦੇ ਅੰਦਰ ਇੱਕ ਆਸ਼ਾ ਦੀ ਕਿਰਨ ਭਰ ਦੇਣ। ਸਾਡੇ ਬੋਲ, ਸਾਡੇ ਸ਼ਬਦ ਦੂਜਿਆਂ ਨੂੰ ਉੱਪਰ ਚੁੱਕਣ ਦੇ ਲਈ ਹੋਣੇ ਚਾਹੀਦੇ ਆ, ਨਾ ਕਿ ਕਿਸੇ ਨੂੰ ਥੱਲੇ ਸੁੱਟਣ ਦੇ ਲਈ ਜਾਂ ਨੀਵਾਂ ਦਿਖਾਉਣ ਦੇ ਲਈ। ਕੁਝ ਲੋਕ ਆਪਣੀ ਬੋਲ ਬਾਣੀ ਦੇ ਉੱਤੇ ਬਿਲਕੁਲ ਵੀ ਕੰਟਰੋਲ ਨਹੀਂ ਕਰਦੇ, ਜੋ ਮੂੰਹੋਂ ਆਇਆ ਬੋਲ ਲਿਆ। ਪਰ ਜਾਣੇ ਅਣਜਾਣੇ ਦੇ ਵਿੱਚ ਅਸੀਂ ਆਪਣੇ ਬੋਲਾਂ ਦੇ ਰਾਹੀਂ, ਆਪਣੇ ਸ਼ਬਦਾਂ ਦੇ ਰਾਹੀਂ ਬਹੁਤ ਪਾਪ ਪੁੰਨ ਇਕੱਠੇ ਕਰ ਲੈਂਦੇ ਹਾਂ। ਜਿਹੜੇ ਚੰਗੇ ਬੋਲ ਬੋਲਦੇ ਨੇ, ਕਿਸੇ ਦੇ ਮਨ ਨੂੰ ਸ਼ਾਂਤੀ ਸਕੂਨ ਦੇਣ ਵਾਲੇ ਬੋਲ ਬੋਲਦੇ ਨੇ, ਉਹ ਤਾਂ ਪੁੰਨ ਕਮਾ ਰਹੇ ਨੇ। ਪਰ ਜਿਹੜੇ ਕੌੜੇ ਬੋਲ ਬੋਲਦੇ ਨੇ, ਤਿੱਖੇ ਬੋਲ ਬੋਲਦੇ ਨੇ, ਉਹਨਾਂ ਨੂੰ ਪਤਾ ਹੀ ਨਹੀਂ ਕਿ ਉਹ ਕਿੰਨੀ ਵੱਡੀ ਗਲਤੀ ਕਰ ਰਹੇ ਨੇ। ਸਿਆਣੇ ਕਹਿੰਦੇ ਵੀ ਭਾਵੇਂ ਤੁਸੀਂ ਸੱਚ ਬੋਲ ਰਹੇ ਹੋ, ਪਰ ਸੱਚ ਬੋਲਣ ਦਾ ਵੀ ਇੱਕ ਤਰੀਕਾ ਏ, ਇੱਕ ਸਲੀਕਾ ਏ। ਸੱਚਾਈ ਅਤੇ ਸਲੀਕੇ ਦਾ ਬੈਲੈਂਸ ਰੱਖ ਕੇ ਚੱਲਣਾ ਚਾਹੀਦਾ ਹੈ। ਤੇ ਜਿਹੜੇ ਲੋਕ ਇਹ ਬੈਲੈਂਸ ਨਹੀਂ ਬਣਾ ਪਾਉਂਦੇ, ਉਹ ਜਾਣੇ ਅਣਜਾਣੇ ਦੇ ਵਿੱਚ ਬਹੁਤ ਵੱਡੀ ਗਲਤੀ ਕਰਦੇ ਆ। ਇਸ ਕਰਕੇ ਹਰ ਰੋਜ਼ ਸਵੇਰੇ ਉੱਠ ਕੇ ਪਰਮਪਿਤਾ ਪਰਮਾਤਮਾ ਦੇ ਅੱਗੇ ਅਰਦਾਸ ਬੇਨਤੀ ਕਰਨੀ ਚਾਹੀਦੀ ਹੈ ਕਿ ਵਾਹਿਗੁਰੂ ਜੀ, ਮੇਰੀ ਰਸਨਾ ਮੇਰੀ ਜੀਭ ਦੇ ਉੱਤੇ ਤੁਸੀਂ ਵਸ ਜਾਓ, ਤਾਂ ਜੋ ਮੇਰੀ ਇਸ ਜੀਭ ਦੇ ਰਾਹੀਂ ਜੋ ਵੀ ਸ਼ਬਦ ਨਿਕਲਣ ਦੂਜਿਆਂ ਨੂੰ ਸੁੱਖ ਦੇਣ ਵਾਲੇ ਹੋਣ, ਦੂਜਿਆਂ ਦਾ ਭਲਾ ਕਰਨ ਵਾਲੇ ਹੋਣ। ਮੇਰੀ ਰਸਨਾ ਦੇ ਰਾਹੀਂ ਕਿਸੇ ਦਾ ਦਿਲ ਨਾ ਦੁਖੇ, ਕਿਸੇ ਦੇ ਲਈ ਮਾੜੇ ਬਚਨ ਨਾ ਨਿਕਲਣ। ਉਸ ਤੋਂ ਬਾਅਦ ਦੂਸਰਾ ਕੰਮ ਉਹ ਹੈ ਸਾਡਾ ਵਿਹਾਰ, ਸਾਡਾ ਦੂਜਿਆਂ ਦੇ ਪ੍ਰਤੀ ਵਰਤਾਵ। ਇੱਥੇ ਜਿਵੇਂ ਦਾ ਸਾਨੂੰ ਆਪਣੇ ਲਈ ਵਿਹਾਰ ਚਾਹੀਦਾ ਹੈ, ਅਸੀਂ ਚਾਹੁੰਦੇ ਹਾਂ ਕਿ ਸਾਡੇ ਨਾਲ ਕੋਈ ਜਿੱਦਾਂ ਦਾ ਵਿਹਾਰ ਵਰਤਾਵ ਕਰੇ, ਉੱਦਾਂ ਦਾ ਹੀ ਸਾਨੂੰ ਦੂਜਿਆਂ ਦੇ ਨਾਲ ਕਰਨਾ ਚਾਹੀਦਾ ਹੈ। ਬਸ ਆਪਾਂ ਇੰਨੀ ਕੁ ਗੱਲ ਨੂੰ ਸਿੱਖ ਜਾਈਏ, ਸਮਝ ਜਾਈਏ ਤਾਂ ਅਸੀਂ ਕਈ ਦੁੱਖ ਪਰੇਸ਼ਾਨੀਆਂ ਤੋਂ ਬਚ ਸਕਦੇ ਹਾਂ। ਕਿਉਂਕਿ ਜਿਵੇਂ ਆਪਾਂ ਪਹਿਲਾਂ ਗੱਲ ਕੀਤੀ ਕਿ ਅੱਜ ਸਾਨੂੰ ਜੋ ਵੀ ਮਿਲ ਰਿਹਾ ਹੈ ਉਹ ਕਿਤੇ ਨਾ ਕਿਤੇ ਅਸੀਂ ਦੂਜਿਆਂ ਨੂੰ ਦਿੱਤਾ ਸੀ। ਤਾਂ ਜੇ ਅਸੀਂ ਦੂਜਿਆਂ ਨੂੰ ਸੁੱਖ ਦੇਣਾ ਸ਼ੁਰੂ ਕਰ ਦਈਏ, ਕਿਸੇ ਨੂੰ ਖੁਸ਼ੀ ਦੇਣੀ ਸ਼ੁਰੂ ਕਰੀਏ, ਭਲਾ ਕਰਨਾ ਸ਼ੁਰੂ ਕਰੀਏ, ਤਾਂ ਫਿਰ ਸਾਡਾ ਵੀ ਭਲਾ ਹੀ ਹੋਵੇਗਾ। ਆਪਣੇ ਮਨ ਤੋਂ, ਆਪਣੇ ਬਚਨਾਂ ਤੋਂ, ਆਪਣੇ ਵਿਹਾਰ ਤੋਂ, ਆਪਣੇ ਕਰਮ ਤੋਂ ਵੇਖੋ ਕਿ ਮੇਰੇ ਕੋਲੋਂ ਕਿਤੇ ਗਲਤੀ ਦੇ ਨਾਲ ਵੀ ਕੋਈ ਐਸਾ ਕੰਮ ਤਾਂ ਨਹੀਂ ਹੋਇਆ ਜਿੱਥੇ ਮੈਂ ਮਾੜਾ ਕਰਮ ਬਣਾ ਬੈਠਿਆ। ਜੇਕਰ ਕੋਈ ਗਲਤੀ ਹੋਈ ਹੈ ਤਾਂ ਉਹ ਗਲਤੀ ਨੂੰ ਸੁਧਾਰਨਾ ਸ਼ੁਰੂ ਕਰ ਦਿਓ। ਉਸ ਤੋਂ ਬਾਅਦ ਗੱਲ ਕਰਦੇ ਹਾਂ ਵੀ ਜਿਨ੍ਹਾਂ ਦੇ ਕੋਲ ਪੈਸੇ ਦੀ ਤੰਗੀ ਆ, ਕਈ ਭੈਣ ਭਰਾ ਘਰ 'ਚ ਗਰੀਬੀ ਕਰਕੇ ਬੜੇ ਦੁਖੀ ਪਰੇਸ਼ਾਨ ਰਹਿੰਦੇ ਆ, ਇਹਦੇ ਘਰ 'ਚ ਬਰਕਤ ਹੀ ਨਹੀਂ ਹੈ। ਤਾਂ ਮਹਾਂਪੁਰਖ ਜੀ ਹਮੇਸ਼ਾ ਬੜਾ ਸੋਹਣਾ ਸਮਝਾਉਂਦੇ ਨੇ, ਕਹਿੰਦੇ ਵੀ ਜੇ ਤੁਹਾਨੂੰ ਤੁਹਾਡੇ ਕੰਮ ਧੰਦੇ ਕਾਰੋਬਾਰ ਦੇ ਵਿੱਚ ਘਾਟਾ ਪੈ ਰਿਹਾ ਹੈ ਜਾਂ ਵਾਧਾ ਨਹੀਂ ਹੋ ਰਿਹਾ, ਤਾਂ ਫਿਰ ਤੁਸੀਂ ਉਹ ਪਰਮਪਿਤਾ ਪਰਮਾਤਮਾ ਨੂੰ ਆਪਣਾ ਪਾਰਟਨਰ ਬਣਾ ਲਓ। ਜਿੰਨੇ ਹਿੱਸੇ ਦੀ ਤੁਹਾਡੀ ਪਾਰਟਨਰਸ਼ਿਪ ਹੋਵੇਗੀ, ਉਹ ਹਿੱਸਾ ਇਮਾਨਦਾਰੀ ਦੇ ਨਾਲ ਉਹਨਾਂ ਨੂੰ ਦੇਣਾ ਸ਼ੁਰੂ ਕਰ ਦਿਓ। ਜਿਵੇਂ ਆਪਣੇ ਸਿੱਖ ਧਰਮ ਦੇ ਵਿੱਚ ਸਾਡੇ ਗੁਰੂ ਸਾਹਿਬਾਨਾਂ ਨੇ ਸਾਨੂੰ ਆਪਣੀ ਹੱਕ ਸੱਚ ਦੀ ਕੀਤੀ ਹੋਈ ਕਿਰਤ ਕਮਾਈ ਦੇ ਵਿੱਚੋਂ ਦਸਵੰਧ ਕੱਢਣ ਨੂੰ ਕਿਹਾ ਹੈ, ਤੇ ਜਿਹੜੇ ਮਨੁੱਖ ਇਮਾਨਦਾਰੀ ਦੇ ਨਾਲ ਦਸਵੰਧ ਕੱਢਦੇ ਆ, ਸਤਿਗੁਰ ਸੱਚੇ ਪਾਤਸ਼ਾਹ ਉਹਨਾਂ ਦੀ ਕਿਰਤ ਕਮਾਈ ਦੇ ਵਿੱਚ ਜ਼ਰੂਰ ਵਾਧਾ ਕਰਦੇ ਆ। ਉਹ ਕੱਢੇ ਹੋਏ ਦਸਵੰਧ ਨੂੰ ਨੇਕ ਕੰਮਾਂ ਦੇ ਉੱਤੇ ਲਾਉਣਾ ਹੈ, ਚੰਗੇ ਕੰਮਾਂ ਤੇ ਲਾਉਣਾ ਹੈ, ਕਿਸੇ ਲੋੜਵੰਦ, ਕਿਸੇ ਗਰੀਬ ਦੀ ਮਦਦ ਦੇ ਵਿੱਚ ਲਾਉਣਾ ਹੈ। ਅਤੇ ਬਹੁਤ ਵਧੀਆ ਹੋਵੇਗਾ ਜੇਕਰ ਅਸੀਂ ਆਪਣੀ ਕੀਤੀ ਹੋਈ ਕਿਰਤ ਕਮਾਈ ਦੇ ਵਿੱਚੋਂ ਕੱਢਿਆ ਹੋਇਆ ਦਸਵੰਧ ਆਪਣੇ ਬੱਚਿਆਂ ਦੇ ਹੱਥੀਂ ਸੇਵਾ ਕਰਵਾਈਏ। ਇੱਦਾਂ ਬੱਚਿਆਂ ਦੇ ਉੱਤੇ ਬਹੁਤ ਚੰਗਾ ਪ੍ਰਭਾਵ ਪੈਂਦਾ ਹੈ। ਬੱਚਿਆਂ ਨੂੰ ਬਚਪਨ ਤੋਂ ਹੀ ਸਰਬੱਤ ਦਾ ਭਲਾ ਕਰਨ ਦੀ ਭਾਵਨਾ ਮਨ ਦੇ ਵਿੱਚ ਆਉਂਦੀ ਆ। ਉਹਨਾਂ ਨੂੰ ਦੁਆਵਾਂ ਅਸੀਸਾਂ ਇਕੱਠੀਆਂ ਕਰਨ ਦਾ ਮਨ ਦੇ ਵਿੱਚ ਲਾਲਚ ਪੈਦਾ ਹੁੰਦਾ ਹੈ। ਕਿਉਂਕਿ ਸੰਗਤ ਜੀ, ਜਦੋਂ ਵੀ ਆਪਾਂ ਕਿਸੇ ਦੇ ਲਈ ਵੀ ਕੁਝ ਕਰਦੇ ਹਾਂ ਤਾਂ ਉਸ ਮਨੁੱਖ ਦੇ ਮਨ ਦੇ ਵਿੱਚੋਂ ਸਾਡੇ ਲਈ ਬਹੁਤ ਦੁਆਵਾਂ ਅਸੀਸਾਂ ਨਿਕਲਦੀਆਂ ਨੇ, ਸਾਨੂੰ ਕਿੰਨੇ ਆਸ਼ੀਰਵਾਦ ਦਿੰਦੇ ਆ। ਤਾਂ ਜਦੋਂ ਕੋਈ ਸਾਨੂੰ ਆਸ਼ੀਰਵਾਦ ਦਿੰਦਾ ਹੈ, ਦੁਆ ਦਿੰਦਾ, ਤਾਂ ਸਾਡੇ ਮਨ ਨੂੰ ਕਿੰਨੀ ਸ਼ਾਂਤੀ, ਸਕੂਨ, ਕਿੰਨੀ ਖੁਸ਼ੀ ਮਿਲਦੀ ਆ। ਤਾਂ ਉਹ ਖੁਸ਼ੀ, ਉਹ ਸ਼ਾਂਤੀ, ਸਕੂਨ ਦਾ ਅਨੁਭਵ ਆਪਣੇ ਬੱਚਿਆਂ ਨੂੰ ਕਰਵਾਓ, ਤਾਂ ਜੋ ਬਚਪਨ ਤੋਂ ਹੀ ਇਹਨਾਂ ਚੀਜ਼ਾਂ ਦਾ ਲਾਲਚ ਉਹਨਾਂ ਦੇ ਮਨ ਅੰਦਰ ਵਧੇ ਕਿ ਅਸੀਂ ਚੰਗੇ ਕੰਮ ਕਰਕੇ ਦੁਆਵਾਂ ਅਸੀਸਾਂ ਇਕੱਠੀਆਂ ਕਰਨੀਆਂ ਹੈ। ਫਿਰ ਉਹ ਆਪਣੇ ਪੈਸੇ ਦੀ ਕਦੇ ਵੀ ਦੁਰਵਰਤੋਂ ਨਹੀਂ ਕਰਨਗੇ, ਚੰਗੇ ਪਾਸੇ ਲਾਉਣਾ ਸਿੱਖ ਜਾਣਗੇ ਕਿ ਜੇ ਆਪਣੇ ਪੈਸੇ ਨੂੰ ਚੰਗੇ ਪਾਸੇ ਲਾਈਏ ਤਾਂ ਅੱਗੋਂ ਦੁਆਵਾਂ ਅਸੀਸਾਂ ਮਿਲਦੀਆਂ ਨੇ। ਅਤੇ ਕੋਈ ਵੀ ਮਨੁੱਖ ਇਮਾਨਦਾਰੀ ਦੇ ਨਾਲ ਕੀਤੀ ਹੋਈ ਕਿਰਤ ਕਮਾਈ ਦੇ ਵਿੱਚੋਂ ਹਿੱਸਾ ਕੱਢਣਾ ਸ਼ੁਰੂ ਕਰ ਦੇਵੇ। ਜੇਕਰ ਕੋਈ 10 ਹਿੱਸੇ ਨਹੀਂ ਨਾ ਕੱਢ ਸਕਦਾ, ਕੋਈ ਇੱਕ ਹਿੱਸਾ ਹੀ ਇਮਾਨਦਾਰੀ ਦੇ ਨਾਲ ਕੱਢਣਾ ਸ਼ੁਰੂ ਕਰ ਦੇਵੇ। ਜਿਵੇਂ ਹੁਣ ਜਿਹਦੀ ਕਮਾਈ ਹੀ 100 ਰੁਪਇਆ ਹੈ, ਜੇ ਉਹ 10 ਨਹੀਂ ਕੱਢ ਸਕਦਾ, ਸੱਚੇ ਮਨ ਦੇ ਨਾਲ 1 ਰੁਪਈਆ ਹੀ ਕੱਢ ਲਵੇ ਨਾ, ਤੇ ਸਤਿਗੁਰ ਸੱਚੇ ਪਾਤਸ਼ਾਹ ਤਾਂ ਵੀ ਬਹੁਤ ਖੁਸ਼ ਹੋਣਗੇ।